ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਜੇ ਕਿ ਸੋਇਆ ਸੋਇਆ ਨਾਗ ਦਾ ਦੋ ਟਾਈਮ ਚੋ ਕੇ ਲਵੋ, ਜੇ ਕਿ ਤੋਕੜ ਗੱਭਣ ਚੈੱਕ ਪਾ ਤੇ ਚੈੱਕ ਪਾ ਕਰਾ ਕੇ ਲੈ ਜਾਵੋ। ਤਸੱਲੀ ਪਰਖ ਕੇ ਤੁਹਾਡਾ ਫਰਜ਼ ਵਾ ਤੁਸੀਂ ਪੈਸੇ ਲਾਉਣੇ ਆਗੇ। ਬਾਅਦ ਦੀ ਖੱਜਲ ਖੁਆਰੀ ਨਾਲ ਪਹਿਲਾਂ ਹੀ ਆਪਦੀ ਜ਼ਿੰਮੇਵਾਰੀ ਸਮਝ ਕੇ ਪਸ਼ੂ ਲਓ ਜੀ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਜਿਹਨਾਂ ਵੈੜਾਂ ਬਾਰੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਂ ਦੱਸ ਦਈਏ ਬਾਈ।
ਨਾਂ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਜੀ, ਹੋਰ ਠੀਕ ਠਾਕ ਬਾਈ?
ਬਾਈ ਵਧੀਆ ਜੀ।
ਇੱਕ ਨੰਬਰ ਸ਼ੁਰੂ ਕਰ ਲਗੇ ਬਾਈ ਇਹ ਜਰਸੀ ਤੋਂ ਜੀ।
ਜਰਸੀ ਬਾਈ ਜੀ 6 ਮਹੀਨੇ ਦੀ ਗੱਭਣ ਹੈ।
ਚੈੱਕ ਪਾਸ ਆ ਬਾਈ?
ਚੈੱਕ ਪਾਸ ਆ, ਮੈਂ ਘਰੇ ਠੰਡਾ ਟੀਕਾ ਲਵਾ ਲਿਆ ਕੱਲ।
ਠੀਕ ਆ ਜੀ।
ਬਾਈ ਮੈਂ ਕਿਤੇ ਮੁੰਡੇ ਤੋਂ ਮੰਦਰ ਤੋਂ ਟੈਸਟ ਕਰਵਾਈ ਪਿੰਡ ਦੇ ਡਾਕਟਰ ਤੋਂ।
ਠੀਕ ਆ ਜੀ।
ਜਿਹੜੇ ਬੰਦੇ ਨੂੰ ਆਪਦੀ ਕੋਈ ਆਪਦਾ ਡਾਕਟਰ ਲੈ ਕੇ ਆਪਦੇ ਘਰੇ ਕਰਵਾ ਲਵੇ, ਘਰ ਤੱਕ ਜਿਵੇਂ ਆਪਦੇ ਘਰੇ ਕਰਾ ਲਏ, ਆਪਣੇ ਘਰੇ ਕਰਾ ਲਏ, ਮਤਲਬ ਸੌਦਾ ਕਰਕੇ ਉਹਦੇ ਕਰਾ ਲਏ।
ਬਾਈ ਚੈੱਕ ਪਾ ਕਰਾ ਕੇ ਦੇਵੀਂ, ਸਿੱਧੀ ਗੱਲ ਆ ਬਾਈ। ਠੀਕ ਆ ਜੀ। ਠੀਕ ਆ ਜੀ।
ਘਰ ਤੱਕ ਕਿਰਾਏ ਦਾ ਜ਼ਿੰਮੇਵਾਰ ਮੈਂ, ਜੇ ਖਾਲੀ ਹੋਊਗੀ ਤਾਂ ਕਿਰਾਇਆ ਜਿੰਨਾ ਲੱਗਾ ਕੈਂਟਰ ਦਾ ਓਨਾ ਮੈਂ ਦੂੰਗਾ।
ਠੀਕ ਆ ਜੀ।
ਭਲਾ
ਜ਼ਿੰਮੇਵਾਰੀ ਇੱਕ ਇੱਕ ਜ਼ਿੰਮੇਵਾਰੀ ਇੱਥੋਂ ਲਿਜਾਣ ਤੱਕ ਦੀ ਇਕੱਲੀ ਇੱਕ ਦਿਨ ਦੀ।
ਜ਼ਿੰਮੇਵਾਰੀ ਲਈ ਇੱਥੋਂ ਸੁਣ ਤਾਂ ਲਓ ਜੀ ਮੇਰੀ, ਗੱਭਣ ਦੀ ਆ, ਥਣਾਂ ਦੀ ਆ, ਥਣ ਕੈਂ ਚੱਲਦੇ ਸਾਰੇ ਡਰਾਈ ਕਰਦੀ ਦੁੱਧੋਂ।
ਹਾਂਜੀ। ਠੀਕ ਹੈ, ਦੁੱਧ ਡਰਾਈ ਆ।
6 ਮਹੀਨੇ ਤੋਂ 6 ਦਿਨ ਘੱਟ ਹੈ ਅੱਜ ਇਹ ਲੈ ਕੇ ਦਊਂਗਾ ਆਪਦੀ ਟੈਸਟ ਲੈ ਕੇ ਤੇ ਕੀ ਮਤਲਬ ਟੈਸਟ ਕਰੋ, ਡਾਕਟਰ ਜਿੰਨਾ ਬੋਲੂ ਉਹ ਨਹੀਂ ਸੱਚ ਹੈ।
ਠੀਕ ਆ ਜੀ। ਠੀਕ ਆ। ਠੀਕ ਆ ਜੀ।
ਠੀਕ ਹੈ ਜੀ।
ਠੀਕ ਆ।
ਉਹ ਤੋਂ ਉਹਨਾਂ ਨੇ ਟੈਸਟ ਕਰਾਈ ਸੀ, ਹੁਣ ਮੈਂ ਕਰਾ ਲਈ ਆਪਦੀ।
ਠੀਕ ਆ, ਤੋਰ ਲਈ ਮਾੜੀ ਜੀ। ਲਓ ਜੀ ਦੋਸਤੋ, ਜਰਸੀ ਬਰੀਡ ਚ ਪੈਂਦੀ ਆ। ਪਹਿਲਾ ਸੂਆ ਬਾਈ ਕਹਿੰਦਾ 6 ਮਹੀਨਿਆਂ ਦੀ ਚੈੱਕ ਪਾਸ ਆ ਗਈ। ਦੂਜੇ ਲਈ ਗੱਭਣ ਆ?
ਦੂਜੇ ਮਹੀਨੇ ਦੀ ਗੱਭਣ, ਹਾਂ।
ਦੂਜੇ ਲਈ ਗੱਭਣ ਆ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਸੂਈ ਵੀ ਆ? ਪਹਿਲੇ ਸੂਈ ਹੋਈ ਆ ਬਾਈ, ਦੂਜੇ ਲਈ ਗੱਭਣਾ, ਦੁੱਧੋਂ ਡਰਾਈ ਆ ਗਈ। 6 ਮਹੀਨੇ 6 ਦਿਨ ਘੱਟ ਆ ਗਏ। ਬਾਈ ਦੀ ਕਰਾਈ ਆ, ਜਿਹੜੇ ਵੀਰ ਦੇ ਫਿੱਟ ਆਊਗੀ ਉਹ ਬਾਈ ਆਪਦੀ ਕਰਾ ਕੇ ਜ਼ਰੂਰ ਲਿਜਾਵੇ। ਕੱਦ ਕਾਠ ਚੰਗਾ ਵਾ, ਥੋੜੀ ਜਿਹੀ ਫਿੱਕੀ ਆ ਕਿਉਂਕਿ ਉਹ ਜੇ ਕਰਵਾਈ ਆ ਗਈ ਬਾਈ।
ਨਹੀਂ ਨਹੀਂ, ਉਹ
ਉਹ ਚੰਗੀ ਆ ਵੈੜ, ਕੱਦ ਕਾਠ ਬਹੁਤ ਆ, ਬਰੀਡ ਬਰੂਡ ਚੰਗੀ ਆ। ਦੁੱਧ ਕਰਮ ਦੇ ਚਿੱਟਾ ਮੱਝਾਂ ਵਰਗਾ। ਗਾਂ ਗਰਮੀ ਸੂਣੀ ਹੈਗੀ ਕਿਉਂਕਿ ਮਹੀਨੇ ਰਹਿ ਗਏ ਤਿੰਨ ਦੇ ਸੂਣ ਦੇ, ਤੇ ਗਾਂ ਫੁੱਲ ਗਰਮੀ ਸੂ ਦੁੱਧ ਦੇ ਦੂ ਨਜ਼ਾਰੇ ਗਰਮੀ ਗਰਮੀ ਇਹ, ਕਿਉਂਕਿ ਗਾਂ ਇਹੀ ਚੱਲਦੀਆਂ ਗੀਆਂ, ਇਹ ਗਰਮੀ ਨਹੀਂ ਮਨਾਉਂਦੀਆਂ ਭੋਰਾ ਵੀ ਇਹ। ਮੁੱਲ ਬਾਈ ਇਹਦਾ?
ਅੱਜ ਤਾਂ ਪੈਸੇ ਲੱਗੇ ਭੁੱਲ ਜਾਣੇ ਬਾਈ, ਅੱਜ ਤਾਂ ਪੈਸੇ ਕੁਛ ਵੀ ਨਹੀਂ ਗਏ।
ਹਾਂਜੀ ਹਾਂਜੀ, ਮੁੱਲ ਜਮਾ ਜਾਇਜ਼ ਦੇ ਨਾਲ।
ਜਮਾਂ ਲੈਣ ਦੇਣ ਦਾ 17,000 ਦੀ ਹੈ ਜੀ, ਮਾਨਤਨ ਹੋ ਜਾਊਗਾ।
ਠੀਕ ਹੈ, ਉੱਚ ਮਾਨਤਾਨ ਕੋਈ? ਦੋਸਤੋ ਜਮਾ ਜਾਇਜ਼ ਮੁੱਲ 17,000, ਜਮਾ ਵੱਛੀਆਂ ਨੂੰ ਛੋਟਾ ਭਾਅ ਵਾ।
ਥਣਾਂ ਦੀ ਫੁੱਲ ਜ਼ਿੰਮੇਵਾਰੀ ਹੈ ਪੂਰੇ ਚਾਰਾਂ ਦੀ, ਤੇ ਗੱਭਣ ਦੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਆ ਜੀ। ਠੀਕ, ਆਪਦੀ ਕਰਾ ਕੇ ਲੈ ਜਾਵੇ ਅਗਲਾ। ਲਓ ਦੋਸਤੋ, ਬਾਈ ਤੁਹਾਨੂੰ ਕਰਾ ਕੇ ਚੈੱਕ ਨਾ ਪੈਸਾ ਦੇਵੇ ਨਾ ਦੇਵੇ, ਪਰ ਮੇਰੇ ਵੱਲੋਂ ਜ਼ਰੂਰ ਬੇਨਤੀ ਆ ਕਿ ਬਾਈ ਤੇ ਕੈਪਾ ਕਰਾ ਕੇ ਲਿਜਾਇਓ।
ਇੱਥੇ ਕਰਵਾ ਕੇ ਲਿਆ।
ਕੱਲ੍ਹ ਨੂੰ ਕੋਈ ਵੀਰ ਮੈਨੂੰ ਫੋਨ ਨਾ ਲਾਵੇ ਜਾਂ ਬਾਈ ਨੂੰ ਵੀ ਭਾਈ ਵੀ ਗੱਬ ਖਾਲੀ ਨਾ, ਇਹਦੀ ਚੈੱਕ ਪਾ ਕਰਾ ਕੇ ਜ਼ਰੂਰ ਲਿਜਾਓ।
ਹਾਂਜੀ, ਚੈੱਕ ਕਰਾ ਕੇ ਜਾਵੇ। ਮੈਂ ਵੀਡੀਓ ਤੇ ਵਾਰ-ਵਾਰ ਬੋਲਦਾ ਵੀ ਜੇ ਖਾਲੀ ਉਹਦੇ ਕੈਂਟਰ ਦੇ ਗੱਡੀ ਦੇ ਪੈਸੇ ਮੈਂ ਦੇਊਂਗਾ, ਜਿੱਥੋਂ ਤੱਕ ਚੱਲਿਆ ਜਿੱਥੋਂ।
ਹਾਂ ਹਾਂ, ਠੀਕ ਆ ਜੀ। ਠੀਕ ਆ, 2 ਨੰਬਰ ਤੇ ਆ ਜਾਈਏ ਬਾਈ।
2 ਨੰਬਰ, ਹਾਂਜੀ, ਦੂਜੇ ਸੂਏ ਜੀ।
ਠੀਕ ਆ ਜੀ। ਦਿਨ ਕਿੰਨੇ ਲੈ ਜੂ?
ਹਾਂਜੀ, ਇਹ ਬਾਈ ਦਿਨ ਦੇ 19 ਤਰੀਕ ਨੂੰ ਦਿਨ ਪੂਰੇ ਆ।
ਦਿਨ ਕਿੰਨੇ ਲੈ ਜੂ? ਠੀਕ ਆ ਜੀ।
ਹਾਂ ਹਾਂ, 7 6 ਜੀ।
ਅੱਜ 6 ਹੋ ਗਈ ਆ। 6 ਅੱਜ। 6 ਅੱਜ, ਹਾਂ 6 ਤਰੀਕ ਅੱਜ।
ਹਾਂ, ਤੇ ਬੰਬ ਬਣ ਕੇ ਸੂਗੀ ਐ ਐਂ ਬਹਿ ਜੇ ਬੰਦਾ ਥੱਲੇ, ਕੋਈ ਟੈਨਸ਼ਨ ਨਹੀਂ ਗੀ।
ਠੀਕ ਆ, ਦਿਨ ਰਹਿ ਗਏ ਮੰਨ ਲਾ ਵੀ ਇਹਦੇ। ਠੀਕ ਆ, ਪਹਿਲਾ ਸੂਆ।
ਹਾਂਜੀ, ਲੈ
ਠੀਕ ਆ। ਲਓ ਜੀ, ਠੰਡੀ ਸੀਲ ਜਮਾਂ ਬਰਫ ਵਰਗੀ ਆ ਗਈ ਤੇ ਵੇਖ ਸਕਦੇ ਭਲਾ ਆਈਂ ਬਹਿ ਜਾਓ। ਇਹ ਵੀ ਕ੍ਰਾਸ ਬਰੀਡ ਚ ਆ ਗਈ, ਚਿਤਰੀ ਵੈੜ ਆ ਗਈ।
ਪਖਾਣ ਕਿਤੇ ਕੱਢ ਕੇ ਚੀਪਾ
ਹਾਂ, ਥਾਣਾ ਦਾ ਸਾਈਜ਼ ਕਰਨੀ, ਤੱਥੀ ਚੁਆਈ ਵਾਲਾ, ਬੁੱਠੀ ਵਾਲਾ ਥਾਣਾ ਗਾ।
ਆ ਵੇਖ ਇਧਰ।
ਹਾਂ
ਕੱਢ ਦੇ ਲੈ।
ਦੋਸਤੋ, ਚੇਪਾ ਚੈੱਕ ਕਰ ਲਓ, ਦੁਬਾਰਾ ਕੱਢ ਦੇ ਬਾਈ, ਸਵਾਰ ਕੇ ਪਾਸ ਕਰਾ ਦੇ। ਚੇਪਾ ਨੇ ਤੁਹਾਨੂੰ ਦਿਖਾ ਦਿੰਦੇ ਬਾਈ ਕਹਿੰਦਾ ਕੱਲ ਨੂੰ ਕੋਈ ਵੀਰ ਕਵੇ ਨਾ ਵੀ ਆਹ ਵੇਖੋ, ਜਮਾਂ ਇਹਦਾ ਸਹਿਤ ਹੀ ਮਾਰਦੀ ਹੈਗੀ। ਹਾਂ, ਥਣਾਂ ਦੀ ਗਾਰੰਟੀ ਆ ਬਾਈ ਦੀ। ਬਾਕੀ ਜਿਹੜਾ ਬਾਈ ਆਊਗਾ ਚੇਪਾ ਚੰਗੀ ਤਰ੍ਹਾਂ ਪਾਸ ਕਰ ਲਵੇ।
ਜਦੋਂ ਖਾਈ ਖੋਲ ਕੇ ਯਾਰ
19 ਦਿਨ ਦਿਨ ਪੂਰੇ ਆ, ਕ੍ਰਾਸ ਬਰੀਡ ਚ ਪੈਂਦੀ ਹੈਗੀ। ਵਜਨ ਵਜਨ ਬਹੁਤ ਆ, ਦੁੱਧ ਦੇਊਗੀ 13-14 ਕਿਲੋ।
ਦੁੱਧ 14 13 14 ਕਿਲੋ ਦੁੱਧ ਦੇਊਗੀ, ਬਰੀਡ ਵਾਲੀ ਆ,
ਇਹ 13-14 ਕਿਲੋ 17-18 ਕਿਲੋ ਵਰਗਾ ਹੋਊਗਾ, ਕਿਉਂਕਿ ਮੱਝ ਉਹਦੇ ਚਿੱਟਾ ਹੋਊ ਜਮਾਂ।
ਮੱਝ ਵਰਗਾ। ਜਦੋਂ ਖਾਈ
ਜਦ ਤੋਰ ਦੇ ਮਾੜੀ ਜੀ ਯਾਰ।
ਆ ਲਾਈ
ਹਾਂ, ਕੱਦ ਕੱਦ ਫੁੱਲ ਵੱਡਾ ਹੀ ਆ। ਹਜੇ ਦਿਨ ਪਏ ਇਹਦੇ 19 ਨੂੰ ਪੂਰੇ ਹੋਣੇ ਆ, 6 ਤਰੀਕ ਹੋਈ, ਦਿਨ 13 ਪਏ ਆ ਜੇ, ਦਿਨ 12-13 ਪਏ ਆ।
ਆ ਵੇਖ ਇਧਰ ਪਿੱਛੋਂ।
ਇਹ ਬਾਲਟੀਆਂ ਸਾਰੀਆਂ ਕੱਢ ਕੇ ਨੇ ਫੇਰ ਸੂਣਾ ਵਾ, ਪਹਿਲਾ ਸੂਆ ਵਾ, ਕ੍ਰਾਸ ਬਰੀਡ ਚ ਪੈਂਦੀ ਹੈਗੀ। ਵਜਨ ਵਜਨ ਬਹੁਤ ਜਾਨ ਚਾ ਵੱਛੀ ਤਾਂ ਹੀ ਐ ਕਰਦੀ ਆ, ਹੋਰ ਇਹਨੇ ਬੁੱਢੀ ਨੇ ਥੋੜ੍ਹਾ ਐ ਕਰਨਾ ਸੀਗਾ ਇਹਨੇ। ਹਾਂ, ਲੰਮੀ ਤੋਰ ਲਾ। ਪਹਿਲਾ ਸੂਆ, ਬੋਦੀ ਵਾਲੀ ਵੈੜ, ਨਿੱਕਾ ਕੰਨ, ਪਰ ਹੈ ਕ੍ਰਾਸ ਬਰੀਡ ਚ ਇਹ। ਹਾਂ, ਗਾਂ ਗਰਮੀ ਸੂਣਾ ਏ, ਕਿਉਂਕਿ 19 ਤਰੀਕ ਨੂੰ ਦਿਨ ਪੂਰੇ ਆ, ਦੋ ਚਾਰ ਪਸ਼ੂ ਉੱਤੇ ਵੀ ਲਾਇਆ ਜਾਂਦਾ, ਸੌਖਾ ਪਸ਼ੂ, ਵਜਨ ਵਜਨ ਬਹੁਤ ਆ, ਚੰਗੀ ਸਮਝ ਪਲੀ ਹੈਗੀ। ਇਸ ਲਈ ਇਹਨੇ ਜਨਵਰੀ ਦੇ ਐਂਡ ਤੱਕ ਹੀ ਜਾ ਵੜਨਾ ਤੇ ਗਾਂਹ ਤੀਜੇ ਮਹੀਨੇ ਗਰਮੀ ਸਟਾਰਟ ਹੋ ਜਾਣੀ ਹੈ ਤੇ ਗਰਮੀ ਦਾ ਤੇ ਨਜ਼ਾਰੇ ਦੇ ਦੂਗੀ ਇਹ। ਜਿਹੜੇ ਵੀਰ ਤੇ ਪਸੰਦ ਆ ਉਹਦੀ ਬਾਈ ਨਾਲ ਗੱਲਬਾਤ ਕਰ ਲਿਓ। ਹਜੇ ਤਾਂ ਸਿਹਤ ਹੀ ਮਾਰਦੀ ਹੈਗੀ ਤੇ ਧਾਰਾਂ ਹਜੇ ਪਾਈਆਂ ਨਹੀਂ ਚੰਗੀ ਤਰ੍ਹਾਂ ਇਹਨੇ, ਕਿਉਂਕਿ ਕੱਚੀ ਕੱਚੀ ਆ ਕੱਲੀ। ਜੇ ਤਿਆਰ ਕਰ ਲਓ ਵੀਰ ਕੋਈ ਤਾਂ ਵੀ ਚਾਰ ਪੈਸਿਆਂ ਦੀ ਹੈਗਾ, ਵਪਾਰੀ ਨੂੰ ਵੀ ਦੇ ਜੂਗੀ। ਮੁੱਲ ਬਾਈ?
ਮੁੱਲ 40,000 ਦੀ ਹਾਂ ਨਾ ਜੀ, ਮਾਨਤਾਨ ਹੋ ਜੂਗਾ 150 ਦਾ।
ਵਿੱਚੋਂ ਮਾਨਤਾਨ? ਠੀਕ ਹੈ, 40,000 ਚੋਂ ਮਾਨਤਾਨ ਜ਼ਰੂਰ ਹੋ ਜਾਊਗਾ। 3 ਨੰਬਰ ਤੇ ਬਾਈ।
ਤਿੰਨ ਨੰਬਰ 6 ਲੀਟਰ ਦੁੱਧ ਆ ਜੀ, ਦੁੱਧ ਵਾਧੂ ਹੋ ਜੇ ਘਰੋਂ ਆਈ ਹੈ, ਦੁੱਧ ਕਰ ਦੂਗੀ 8।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂ, 15,000 ਰੇਟ ਦਾ
ਕੱਢ ਦੇ ਜਦੋਂ ਬਾਹਰ। ਲਓ ਜਦੋਂ 6 ਲੀਟਰ ਦੁੱਧ ਆ ਗਿਆ, ਬਾਈ ਕਹਿੰਦਾ ਉਹੋ ਜਿਹੇ ਘਰੋਂ ਆਈ ਆ ਕਿ ਦੁੱਧ ਵੱਧ ਜਾਊਗੀ। ਜਿਹੜਾ ਦੁੱਧ 6 ਲੀਟਰ ਆ ਕੰਡੇ ਵਾਲਾ ਬਾਈ ਦੇ ਘਰੇ ਚੋਲੋ ਜੀ। ਮੁੱਲ ਸਿਰਫ 15,000 ਵੱਛੀਆਂ ਵਾਲਾ ਭਾਅ ਇਹਦਾ ਵੀ।
ਆ ਬਣੀ ਵੀ ਹੈ ਇੱਕ ਮਹੀਨੇ ਤੇ 20 ਦਿਨਾਂ ਦੀ।
ਇਹ ਬਣੀ ਵੀ ਆ ਜਿਹਦੇ ਇੱਕ ਮਹੀਨੇ 20 ਦੇ ਬਣੀ, ਪਰ ਆਪਾਂ ਖਾਲੀ ਕਰਕੇ ਦੇਣੀ ਹੈਗੀ।
ਹਾਂ
ਕ੍ਰੋਸ ਬਰੀਡ, ਇਹ ਵੀ ਕ੍ਰੋਸ ਬਰੀਡ ਦੀ ਹੈਗੀ। ਬਾਈ ਨੇ ਠੀਕ ਹੈ, ਇਹ ਚੰਗਾ ਇਹਦਾ ਵੀ ਕੱਦ ਕੱਦ ਫੁੱਲ ਵੱਡਾ ਹੀ ਹੈਗਾ। ਹਵਾਨਾ ਬਹੁਤ ਚੰਗਾ, ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਥਣ ਹੈਗਾ। ਜਿਹੜੇ ਵੀਰ ਦੇ ਪਸੰਦ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਥੱਲੇ ਪਾ ਚੱਲੀ ਜਾਣਾ ਵਾ। ਲੈ ਚੱਲੀ ਬਾਈ। ਕੱਦ ਕੱਦ ਫੁੱਲ ਵੱਡੇ ਦੀ ਹੈਗੀ। ਅੱਜ ਦੀ ਵੀਡੀਓ 'ਚ ਕਾਕੇ ਬਰਾੜ ਤਿੰਨ ਨਗ ਸੇਲ ਸੀ, ਤਿੰਨਾਂ ਨਗਾਂ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਲੈਤੀ ਹੈਗੀ। ਤਿੰਨਾਂ 'ਚ ਕੋਈ ਨਗ ਪਸੰਦ ਆਉਂਦਾ ਉਹਦੀ ਲੈ ਲਿਓ ਜੀ। ਇੱਕ ਬਾਈ ਕੋਲ ਗੱਡੀ ਹੈ, ਚੌਥੀ ਗੱਡੀ ਵੀ ਤੁਹਾਨੂੰ ਦਿਖਾਉਂਦੇ ਹੈਗੇ। ਇੱਕ ਨੰਬਰ 6 ਮਹੀਨੇ ਦੀ ਤੋਕੜ ਗੱਭਣ ਚੈੱਕ ਪਾਸ ਆ ਗਈ, ਮੁੱਲ ਸਿਰਫ 17,000 ਰੁਪਈਆ। ਇੱਕ ਆਹ ਕੁਝ ਦਿਨਾਂ ਦੀ ਕੱਚੀ ਵੈੜ, ਮੁੱਲ ਸਿਰਫ 40,000 ਰੁਪਈਆ। ਇੱਕ 6 ਲੀਟਰ ਤੋਂ ਮੁੱਲ ਸਿਰਫ 15,000 ਰੁਪਈਆ। ਤੇ ਇੱਕ ਆ ਬਾਈ ਕੋਲ ਸਵਿਫਟ ਗੱਡੀ ਆ LDI PB 11 AK 1556। ਹਾਂਜੀ ਬਾਈ, ਡਿਟੇਲ ਦੱਸ ਦੇ ਬਾਈ।
ਹਾਂਜੀ, ਗੱਡੀ ਠੀਕ ਹੈ ਜੀ, ਮਾਡਲ 9 ਮਾਡਲ ਹੈ, ਸਾਫ ਆ ਗੱਡੀ ਪੂਰੀ ਤੇ ਟਾਇਰ ਟੂਰ ਲਾਏ ਨੂੰ ਲੱਗੇ ਆ।
ਠੀਕ ਆ, ਠੀਕ ਆ ਜੀ, ਠੀਕ ਆ ਜੀ,
ਮੇਰੇ ਕੋਲ ਗੱਡੀ ਇੱਕ ਹੋਰ ਹੈਗੀ ਹੈ।
ਠੀਕ ਆ। ਨਾਮ ਬਈ ਇਹ?
ਹਾਂਜੀ, ਇਹ ਨਾਮ ਤੋਂ ਤਾਂ ਐਫੀਡੇਵਿਟ ਤੇ ਹੀ ਹੈ, ਐਫੀਡੇਵਿਟ ਹਾਂ, ਐਫੀਡੇਵਿਟ ਮੇਰੇ ਕੋਲ ਹੈ, ਕਾਗਜ਼ ਪੱਤਰ ਪੂਰੇ ਆ।
ਨਾਮ ਕਿਹਦੇ ਆ ਇਹ? ਠੀਕ ਆ, ਫਿਰ ਤੁਹਾਡੇ ਕੋਲੇ। ਠੀਕ ਆ, ਕਾਗਜ਼ ਪੱਤਰ ਪੂਰੇ ਆ? ਠੀਕ ਆ ਜੀ। ਮੁੱਲ?
ਮੁੱਲ ਦੇ ਦਾਂਗੇ 90 ਦੇ ਦਾਂਗੇ।
ਠੀਕ ਹੈ ਜੀ। ਲਓ ਜੀ ਦੋਸਤੋ, 9 ਮਾਡਲ ਆ, LDI model ਆਗਾ ਇਹ।
ਸਾਫ ਪੂਰੀ ਹੈ।
ਸਾਹ ਪੂਰੀ ਆ, 90,000 ਦੀ ਬਾਈ ਆ ਦੇ ਦਿਆਂਗੇ ਆਪਾਂ। ਤੁਸੀਂ ਵੇਖ ਸਕਦੇ ਹੋਗੇ, ਲਾਏ ਲੱਗੇ ਹੋਏ ਆਗੇ, ਨਵੇਂ ਟਾਇਰ ਆ ਜਮਾਂ, ਤੁਸੀਂ ਵੇਖ ਸਕਦੇ ਹੋ ਜੀ। ਲੈਦਰ ਵਾਲੇ ਮੈਟ ਚੜਾਏ ਹੋਏ ਆ ਕਵਰ ਉੱਪਰ ਇਹਦੇ।
AC heater full.
AC heater full ਆਗਾ। ਜਿਹਦੇ ਪਸੰਦ ਦੇ ਬਾਈ ਨਾਲ ਗੱਲਬਾਤ ਕਰ ਲਿਓ ਜੀ। LDI model ਆ ਇਹ, ਟਾਇਰ ਟੂਰ ਚੰਗੇ ਆਗੇ, ਤੁਸੀਂ ਵੇਖ ਸਕਦੇ ਹੋ ਜੀ। ਆਹ ਵੇਖ ਲਓ ਤੁਸੀਂ। ਹਾਂ, ਬਾਕੀ ਤੁਹਾਡੇ ਪਸੰਦ ਆਉਣ ਤੇ ਆਗਾ। ਮੁੱਲ ਸਿਰਫ 90,000 ਰੁਪਈਆ ਵਾ। ਐਫੀਡੇਵਿਟ ਬਾਈ ਕੋਲੇ ਹੈਗਾ, ਜਿਹਦੇ ਨਾਂ ਤੁਹਾਡੇ ਨਾਂ ਗਾ ਚੜਾ ਲਓਗੇ ਤੁਸੀਂ ਆਪਦੇ। ਜਿਹਦੇ ਪਸੰਦ ਦੀ ਬਾਈ ਨਾਲ ਗੱਲਬਾਤ ਕਰ ਲਿਓ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।